ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਾਡੇ ਵੱਲੋਂ, ਯਾਨੀ ਕਿ ਸੰਘਾ ਫੈਮਿਲੀ ਵੱਲੋਂ, ਤੇ ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਆ। ਤੇ ਅੱਜ ਦਾ ਬਲੌਗ ਬਹੁਤ ਹੀ ਹੋਣ ਜਾ ਰਿਹਾ ਵਧੀਆ। ਵੀਡੀਓ ਜੁੜੇ ਰਹੇ, ਬਲੌਗ ਨਾਲ ਜੁੜੇ ਰਹੀਓ। ਤੇ ਆਜੋ ਫਿਰ। ਤਾਂ ਅੱਜ ਪਹਿਲਾਂ ਮੰਮੀ ਦਾ ਆ ਗਿਆ ਪਾਰਸਲ। 2 ਮਿੰਟ, ਫਲੈਸ਼ ਲਾਈਟ ਮਾੜੀ ਔਨ ਕਰ ਲਵਾਂ।
ਹਾਏ, ਜ਼ਰੂਰੀ ਦਿਖਾਉਣਾ? ਮੈਂ ਤਾਂ ਨਵਾਂ ਸੂਟ ਲਿਆ ਤੇ ਮੈਂ ਇਦਾਂ ਨਹੀਂ ਦਿਖਾਉਣਾ ਹੈ।
ਨਵਾਂ ਸੂਟ ਦਿਖਾ ਦਿਓ, ਫੇਕ ਹੀ ਆ, ਕਲਰ ਦਿਖਾ ਦਿਓ ਮਾੜਾ ਜਿਹਾ।
ਆਫ ਵਾਈਟ ਆ।
ਜੇ ਕਿਸੇ ਨੇ ਵੀ ਸੂਟ ਸਾਟ ਕੁਛ ਵੀ ਕੋਟ ਸੈੱਟ ਆਰਡਰ ਕਰਨਾ ਆ,
ਸੱਚ ਜੇ ਕਿਸੇ ਨੇ ਸੂਟ ਆਰਡਰ ਕਰਨੇ ਆ, ਪਰ ਮੈਂ ਆਪਣਾ ਨੰਬਰ ਥੋੜੀ ਨਾ ਦੇ ਸਕਦੀ।
ਕੁਛ ਵੀ ਆਰਡਰ ਕਰਨਾ ਆ,
ਪਰ ਨਹੀਂ, ਤੁਸੀਂ ਨਾ ਮੇਰੀ ਇੰਸਟਾ ਆਈਡੀ ਆ ਮਿਸਿਸ ਸੰਘਾ ਬੁਟੀਕ, ਠੀਕ ਆ? ਮੇਰੀ ਇੰਸਟਾ ਆਈਡੀ ਆ, ਮੈਂ ਇੱਥੇ ਥੱਲੇ ਨੀਚੇ ਮੈਂਸ਼ਨ ਕਰ ਦਿੰਦੀ ਆ। ਮੈਂ ਖੁਦ ਸੂਟ ਜਿੱਦਾਂ ਸੇਲ ਕਰਦੀ ਆਨਲਾਈਨ ਸਾਰੇ, ਸਭ ਕੁਝ।
ਬੁਟੀਕ ਪੀਸ ਵੀ ਸਾਰਾ, ਕੋਟ ਸੈੱਟ ਸਾਰਾ, ਮਤਲਬ ਸ਼ਾਪ ਹੀ ਇੱਕ ਸਾਹਿਬ ਆਨਲਾਈਨ ਆ।
ਆਹ ਦੇਖੋ ਸੂਟ, ਇਹ ਹੈਗਾ ਪਿਓਰ ਕਾਟਨ ਦਾ ਸੂਟ ਆ।
ਪਰ ਇੱਥੇ ਸਹੀ ਜਿਹਾ ਨਹੀਂ ਆਉਂਦਾ ਯਾਰ, ਬਾਹਰ ਆਇਓ ਜੇ ਦਿਖਾਉਣਾ ਤਾਂ ਮਾੜਾ ਜਿਹਾ।
ਸਹੀ ਨਹੀਂ ਆਉਣਾ? ਨਹੀਂ, ਇੱਥੇ ਹੀ ਦਿਖਾ ਦੇ, ਹੁਣ ਨਹੀਂ ਮੈਂ ਉੱਠਣਾ। ਆਹ ਦੇਖਿਓ, ਇਹਦੇ ਫੋਰ ਸਾਈਡ, ਇੱਕ ਦੇ ਪਾਸੇ ਇਦਾਂ ਖੋਲਿਆ, ਬੀਡਿੰਗ ਕੀਤੀ ਹੋਈ ਆ।
ਇਹ ਨਾਰਮਲ ਆ, ਇਹਦਾ ਨੈਚੁਰਲ ਕਲਰ ਬਾਹਲਾ, ਐਡੀਟਿੰਗ ਨਹੀਂ।
ਹਾਂ, ਇਹਦੀ ਐਡੀਟਿੰਗ ਨਹੀਂ, ਇਹ ਆਫ ਵਾਈਟ ਕਲਰ ਆ, ਪਿਓਰ ਕਾਟਨ ਤੇ ਮਲਮਲ ਦਾ ਦੁਪੱਟਾ ਆ, ਨਾਲ ਕਢਾਈ ਕੀਤੀ ਹੋਈ।
ਤੇ ਜੇ ਤੁਸੀਂ ਵੀ ਇਦਾਂ ਦੇ ਸੂਟ ਆਰਡਰ ਕਰਨਾ ਚਾਹੁੰਦੇ ਆ ਤੇ ਮੰਮੀ ਕੀ ਮੰਮੀ ਆਈਡੀ ਜਿਹੜੇ ਤੁਸੀਂ ਕੌਣ?
ਇਹ ਆਫ ਵਾਈਟ ਹੀ ਆ। Mrs Sangha boutique.
Mrs Sangha boutique. ਤੇ ਤੁਸੀਂ ਉੱਥੇ ਜਾ ਕੇ ਤੇ ਤੁਸੀਂ ਮੈਸੇਜ ਕਰ ਸਕਦੇ ਆ ਵੀ ਸਾਨੂੰ ਇਦਾਂ ਦੇ ਸੂਟ ਚਾਹੀਦੇ ਆ।
ਤੁਸੀਂ ਮੈਸੇਜ ਕਰ ਲਿਓ ਜੇ ਮੈਨੂੰ ਲੱਗੂਗਾ, ਤੁਸੀਂ ਮੈਸੇਜ ਕਰ ਲੈਣਾ ਜੇ ਮੈਨੂੰ ਲੱਗੂਗਾ ਵੀ ਹਾਂ ਵੀ ਇਹ ਆਰਡਰ ਕਰਾਉਣ ਵਾਲੇ ਹੈਗੇ ਆ ਸੂਟ, ਜਾਂ ਕਿਸੇ ਨੇ ਆਰਡਰ ਕਰਨਾ ਆ, ਜੇ ਕਿਸੇ ਨੇ ਕਸਟਮਾਈਜ਼ ਕਰਾਉਣਾ, ਕੁਝ ਵੀ ਕਰਵਾਉਣਾ ਆ, ਜਿੱਦਾਂ ਦੇ ਵੀ ਸੂਟ ਤੁਸੀਂ ਦੇਖਦੇ ਆ, ਹਰ ਤਰ੍ਹਾਂ ਦੇ ਸੂਟ ਮੈਂ ਸਾਰੇ ਰੈਡੀ ਕਰਵਾ ਦਿੰਦੀ। ਮੈਨੂੰ 3-4 ਮਹੀਨੇ ਹੋ ਗਏ, ਪਰ ਮੈਂ ਅੱਜ ਆਪਣੀ ਪ੍ਰਮੋਸ਼ਨ ਕਰਨ ਲੱਗੀ ਆ। ਉੱਦਾਂ ਮੇਰਾ ਆਪਣਾ ਸਲੂਨ ਆ।
ਤੇ ਹੈਰੀ ਨੇ ਪ੍ਰਮੋਸ਼ਨ ਦੇ 100 ਰੁਪਿਆ ਬਣਾ ਵੀ ਲਿਆ ਆ। ਮੈਂ ਇੰਨਾ ਕੁਝ ਬੋਲਿਆ ਵਿੱਚ,
ਆਹ 100 ਰੁਪਈਆ। ਮੈਂ ਚਾਹਾਂ ਤੈਨੂੰ ਦਵਾਂ 100 ਰੁਪਈਆ?
ਤੇ ਮੈਂ ਹੁਣ ਇੰਨਾ ਵਿੱਚ ਕੋ ਬੋਲਿਆ ਤਾਂ ਮੈਨੂੰ 100 ਰੁਪਿਆ ਤਾਂ ਚਾਹੀਦਾ। ਮੈਂ ਪ੍ਰਮੋਸ਼ਨ ਕੀਤੀ ਆ, ਮੈਂ ਪ੍ਰਮੋਸ਼ਨ ਕੀਤੀ ਆ, ਦੇ ਦੋ ਹੁਣ।
ਦਿੰਨੀ ਤੈਨੂੰ 100 ਰੁਪਈਆ ਦਿੰਨੀ ਦਿੰਨੀ ਤੈਨੂੰ ਦਵਾਂ ਤੈਨੂੰ 100 ਰੁਪਈਆ।
ਲੈ
ਇਹ ਤਾਂ ਸੁੱਤਾ ਉੱਠਦਾ 100। ਇਹ ਮੁੰਡਾ ਕਿਤੇ ਪੈਸੇ ਖਾਂਦਾ ਆ ਵੇ। ਮੈਂ ਕਹਿੰਦੀ ਬੀਬੀ ਹੁਣਾਂ ਦੀ ਪੈਨਸ਼ਨ ਆਈ।
ਬਸ ਬਸ ਬਸ, ਹੁਣ ਇੰਨਾ ਵੀ ਨਹੀਂ ਗੱਲ ਕਰਨੀ ਵਿੱਚ। ਤੇ ਬਲੌਗ ਦੇ ਨਾਲ ਜੁੜੇ ਰਹੀਓ। ਤੇ ਹੁਣ ਮੈਂ ਚੱਲਾਂ ਬਾਹਰ ਨੂੰ। ਤੇ ਮੰਮੀ ਤੁਸੀਂ ਕਿੱਥੇ ਜਾਣਾ?
ਮੈਂ ਦੁਕਾਨੇ।
ਹਜੇ ਮੰਮੀ ਚੱਲੇ ਦੁਕਾਨੇ। ਤੇ ਪਾਪਾ ਸਵੇਰੇ ਹੀ ਗਾਹਕ ਆਏ ਸੀਗੇ, ਸਵੇਰੇ ਹੀ ਚਲੇ ਗਏ। ਕਿੰਨੇ, 10 ਵਜੇ, 9:30, 10 ਵਜੇ ਪਾਪਾ ਚਲੇ ਗਏ। ਤੇ ਮਿਲਦੇ ਆ ਫਿਰ। ਇੱਕ ਅਲੈਕਸਾ ਵੀ ਅਸੀਂ ਕੱਲ ਪਰਸੋਂ ਕੱਢੀ। ਕਿੰਨੇ ਚਿਰ ਦੀ ਮੰਮੀ ਆਪਾਂ ਨੂੰ ਗਿਫਟ ਆਈ ਸੀ ਨਾ, ਇਹ ਬੰਦ ਡੱਬੇ 'ਚ ਉਦਾਂ ਹੀ ਪਈ ਸੀ, ਕੱਲ ਔਨ ਔਨ ਕੀਤੀ।
ਇਹ ਚੰਡੀਗੜ੍ਹ ਦੇ ਪਟਵਾਰੀ ਸਾਹਿਬ ਸੀਗੇ, ਉਹਨਾਂ ਨੇ ਗਿਫਟ ਕੀਤੀ ਬਾਗੀ ਉਹਨਾਂ ਨੇ।
ਆਹੋ, ਉਹਨਾਂ ਨੇ ਦਿੱਤੀ। 2 ਮਿੰਟ, ਇੱਕ ਤਾਂ ਖਲਾਰਾ ਹੀ ਬਹੁਤ ਪਾਇਆ ਮੰਮੀ ਨੇ ਇੱਥੇ।
ਦੇਖ ਤੇ ਅੱਡਾ ਪਾਇਆ ਆ, ਮੇਰਾ ਨਹੀਂ ਪਾਇਆ, ਤੁਹਾਡੀਆਂ ਹੀ ਨਹੀਂ ਸੂਟ ਆਉਂਦੀਆਂ ਦੁਬਾਰਾ।
2 ਮਿੰਟ ਰੁਕਿਓ, ਦੇਖਿਓ ਔਨ ਹੁੰਦੀ। ਕਾਪੀਰਾਈਟ ਨਾ ਆ ਜਾਵੇ ਮੰਮੀ।
ਗਾਣਾ ਨਾ ਲਾਈ ਨਾ, ਉਦਾਂ ਕਹਦੇ ਉਹਦੇ ਚੁਟਕਲਾ ਸੁਣਾ ਦੇ।
ਅਲੈਕਸਾ ਕਹਿੰਦਾ, ਦੇਖੀ ਅਲੈਕਸਾ। ਹਾਂ ਹਾਂ, ਉਹੀ ਕਹਿੰਦਾ, ਉਹੀ ਕਹਿੰਦਾ।
ਚੱਲ ਪਹਿਲਾਂ ਹੁਣ ਤਾਂ ਹੋ ਲੈਂਦੇ, ਕੱਟ ਲਾ ਜਾਂ ਤਾਂ ਜਦੋਂ ਕਿੱਦਾਂ ਹੀ ਬਣ ਜਾਣਾ।
2 ਮਿੰਟ ਰੁਕ ਜਾਓ। ਲਓ ਜੀ, ਆਪਣੀ ਅਲੈਕਸਾ ਹੋ ਗਈ ਆ ਔਨ। ਤੁਹਾਨੂੰ ਦਿਖਾਉਂਦੇ ਆ।
ਹੈਲੋ ਅਲੈਕਸਾ,
2 ਮਿੰਟ ਰੁਕਿਓ, 2 ਮਿੰਟ। ਅਲੈਕਸਾ, ਚੁਟਕਲਾ ਸੁਣਾ ਦਿਓ ਕੋਈ।
बिल्ली ने पूछा, दुनिया का सबसे पुराना जानवर कौन सा है? क्योंकि वो आज भी ब्लैक एंड वाइट कलर में दिखता है।
ਜ਼ੈਬਰਾ ਨਹੀਂ।
ਇਹ ਕੀ?
ਇਹ ਚੁਟਕਲਾ ਉਹਨੇ ਕਿਹਾ ਵੀ ਉਹ ਗਲਤ ਸੁਣਾਤਾ ਅਲੈਕਸਾ। ਇਹਦੇ ਵਿੱਚ ਕਹਿਣਾ ਸੀਗਾ ਪੁਰਾਣਾ ਜਾਨਵਰ ਹੈਗਾ ਹੈਰੀ।
ਹੂੰ, ਜਾ ਭਰਾ।
Good morning.
ਹੋਰ ਨਾਨਾ ਵੀ ਆਇਆ ਅੱਜ ਘਰੇ। ਪਾਪਾ, ਰੋਟੀ ਖਾਣਾ ਹੈ ਦੁਕਾਨੋਂ?
ਹਾਂ, ਮੈਂ ਕਿਹਾ ਰੋਟੀ ਖਾ ਲਈਏ, ਦੁਪਹਿਰਾਂ ਹੁਣ ਉੱਥੇ ਸੁੱਤੇ ਰਹੀਦਾ, ਦੁਪਹਿਰ ਨੂੰ ਤਾਂ ਕੋਈ ਆਉਂਦਾ ਨਹੀਂਗਾ। ਧੁੱਪ ਬਹੁਤ ਆ, ਗਰਮੀ, ਸਵੇਰੇ ਸ਼ਾਮ ਹੀ ਆਉਂਦੇ ਆ। ਲੜਾਈ ਲੱਗ ਗਈ ਪਾਕਿਸਤਾਨ ਤੇ ਇੰਡੀਆ ਦੀ ਯਾਰ, ਇਹ ਗਲਤ ਗੱਲ ਹੋ ਗਈ ਆ, ਕਿਉਂਕਿ ਲੜਨਾ ਕਿਸੇ ਨੇ, ਐਵੇਂ ਵਿਚਾਰੇ ਨਿਹੱਥੇ ਲੋਕੀ ਮਾਰੇ ਜਾਣੇ, ਕਿੰਨਾ ਨੁਕਸਾਨ ਹੋਣਾ।
ਹੂੰ। ਆ ਦੇ, ਰਾਤੀ ਬਠਿੰਡੇ ਤੇ ਵੀ ਬੰਬ ਡਿੱਗ ਪਿਆ।
ਗਲਤ ਗੱਲ ਹੋਈ ਆ, ਲੜਾਈ ਨਹੀਂ ਹੋਣੀ ਚਾਹੀਦੀ, ਕਿਉਂਕਿ ਆਪਣੇ ਵਰਗੇ ਉੱਧਰ ਵੀ ਪਾਕਿਸਤਾਨ ਬੰਦੇ ਬਹੁਤ ਵਿਚਾਰੇ, ਸਾਰੇ ਥੋੜੋ ਲੜਾਕੂ ਹੁੰਦੇ, ਵਧੀਆ ਬੰਦੇ ਵੀ ਆ ਉੱਧਰ, ਇੱਧਰ ਵੀ ਵਧੀਆ ਆ, ਕੁਝ ਬੰਦਿਆਂ ਕਰਕੇ ਲੜਾਈ ਹੋ ਜਾਣੀ ਆ।
अपने आप में ये बताना था उन दरिंदों को।
ਦੋਸਤਾਂ ਨੇ ਸ਼ਾਮ ਨੂੰ ਇਹ ਕੱਪ ਕੱਪ ਗਲਾਸ ਗਲਾਸ ਜ਼ਰੂਰ ਦੁੱਧ ਦਾ ਪੀਦਾ। ਤੇ ਗੱਲ ਇਹ ਵੀ ਆ ਦਿਓਲ ਸਾਹਿਬ, ਕਹਿੰਦੇ ਲੜਾਈ ਲੱਗ ਜਾਣੀ ਯਾਰ।
ਹੋਰ ਕੀ, ਡਰ ਹੀ ਲੱਗਦਾ ਆ, ਕੀ ਕਰੀਏ।
ਹੂੰ।
ਡਰ ਲੱਗਦਾ, ਕੀ ਕਰੀਏ। ਕਹਿੰਦੇ ਲੜਾਈ ਲੱਗ ਜਾਣੀ ਆ, ਕਹਿੰਦੇ ਬੰਬ ਸੁੱਟਿਆ।
ਮੰਮੀ, ਤੂੰ ਪਹਿਲਾਂ ਵੀ ਲੜਾਈ ਦੇਖੀ ਆ?
ਮੈਂ ਦੇਖੀ ਹੈ। ਜਦੋਂ ਦੀਵਾ ਬੱਤੀ ਬੰਦ ਹੁੰਦਾ ਸੀ।
ਹਾਂ।
ਦਿਨੇ ਦਿਨੇ ਰੋਟੀ ਖਾ ਲਓ ਤੇ ਬੱਤੀਆਂ ਬੰਦ ਕਰ ਦੋ।
ਹੂੰ।
ਅਸੀਂ ਦੇਖੀ ਆ, ਬਹੁਤ ਭਾਰੀ ਲੜਾਈ ਲੱਗੀ ਸੀ, ਬਹੁਤ ਭਾਰੀ।
ਮੰਮੀ ਭਰੀ ਮੰਮੀ ਕਹਿਣ ਲੱਗੀ ਬਹੁਤ
ਭਾਰੀ ਲੜਾਈ।
ਲੜਾਈ।
ਭਰੀ।
ਮੈਂ ਇੱਕ ਵਾਰੀ ਇੱਥੇ ਦੇਖੀ ਆ ਤੇ ਇੱਕ ਵਾਰੀ ਮੈਂ ਹਰਿਦੁਆਰ ਸੀਗਾ ਕਦੀ ਚੱਲਦਾ, ਜਦੋਂ ਲਾਈਟਾਂ ਬੰਦ ਸੀ ਉਦੋਂ ਮੈਂ ਉੱਥੇ ਹਰਿਦੁਆਰ ਹੁੰਦਾ ਸੀ ਤੇ ਉਦੋਂ ਲਾਈਟਾਂ ਲੂਟਾਂ ਸਭ ਬੰਦ ਹੁੰਦੀਆਂ।
ਦਿਨੇ ਦਿਨੇ ਰੋਟੀ ਖਾ ਲੈਣੀ।
ਪਾਪਾ ਤੇ ਇਦਾਂ ਲੱਗਦਾ ਜਿੱਦਾਂ ਪਾਇਲਟ ਹੁੰਦਾ ਆ, ਜਹਾਜ਼ ਜਹੂਜ ਚਲਾਉਂਦਾ ਰਿਹਾ ਹੁੰਦਾ।
ਉਹ ਉੱਦਾਂ ਜੇ ਥੋੜ੍ਹਾ ਜਿਹਾ ਪੜ੍ਹ ਪੁੜ੍ਹ ਜਾਂਦਾ ਚੰਗਾ, ਫੇਰ ਮੈਂ ਲੱਗ ਹੀ ਜਾਣਾ ਸੀ ਵੱਡੇ ਵੱਡੇ ਕੰਮ ਤੇ। ਮੈਂ ਪੜ੍ਹਤੀ ਮਾਰ ਗਈ ਥੋੜ੍ਹੀ ਜਿਹੀ, ਉੱਦਾਂ ਮੇਰਾ ਇੱਜ਼ਤ ਬਹੁਤ ਕਰਦੇ ਸੀ ਲੋਕੀ।
ਇੱਕ ਤਾਂ ਹੋਰ ਆ ਦਿਓਲ ਸਾਹਿਬ, ਜਿਹੜੇ ਆਪਾਂ ਕੈਮਰੇ ਲਾਏ ਆ 20 ਦੇ ਵਿੱਚ, ਉਹ
ਹਾਂ, ਉਹ ਕੈਮਰੇ ਦੀਆਂ ਜਿਹੜੀਆਂ ਬੱਤੀਆਂ ਆ ਪਾਪਾ, ਉਹ ਆਪੇ ਹੀ ਜਗ ਜਾਂਦੀਆਂ। ਉਹ ਜੇ ਹੁਣ ਉਹਨਾਂ ਨੇ ਕਹਿਤਾ ਵੀ ਮਤਲਬ ਵੀ ਤੁਸੀਂ ਬੰਦ ਕਰੋ।
ਲਾਏ ਵੀ ਉਹ ਡਾਇਰੈਕਟ ਲਾਈਆਂ ਨਾਲੇ ਡਾਇਰੈਕਟ।
ਆਹੋ, ਜੇ ਉਹਨਾਂ ਨੇ ਕਹਿਤਾ ਵੀ ਬੰਦ ਕਰ ਦੋ ਤੇ ਫੇਰ ਉਹ ਬੰਦ ਹੀ ਨਹੀਂ ਹੋਣੀਆਂ।
ਫੇਰ ਕੀ, ਫੇਰ ਹੁਣ ਤਾਰ ਕੱਟਣੀ ਪੈਣੀ ਸਿੱਧੀ।
ਪਹਿਲਾਂ ਪਹਿਲਾਂ ਤਾਂ ਅਸੀਂ ਸਾਰਿਆਂ ਦੇ 20 ਦੇ ਜਿਹੜੇ ਕੈਮਰੇ ਸਾਂਝੇ ਹੁੰਦੇ ਆ, ਸਾਰਿਆਂ ਨੇ ਲਵਾ ਲਏ ਆਪੋ ਆਪਣੇ ਘਰ ਮੂਹਰੇ ਤੇ ਡਾਇਰੈਕਟ ਹੀ ਲਾਤੇ, ਉਹਦਾ ਸੁੱਚ ਵੀ ਨਹੀਂ ਰੱਖਿਆ ਵੀ ਕਿੱਥੋਂ ਬੰਦ ਹੋਣੇ ਆ।
ਉਹ ਡਾਇਰੈਕਟ ਲਾਏ ਵੀ ਕਿਤੇ ਬੰਦ ਹੀ ਨਾ ਕੋਈ ਕਰੇ ਵੀ ਇਹਨਾਂ ਨਾਲ ਉਹ ਲਾਈਟ ਲਾਉਣੀ ਆ।
ਹਾਂ, ਡਾਇਰੈਕਟ ਇਸ ਕਰਕੇ ਲਾਏ ਸੀ ਵੀ ਕੋਈ ਬੰਦ ਨਾ ਕਰੇ, ਪਰ ਮੈਨੂੰ ਲੱਗਦਾ ਵੀ ਹੁਣ ਉਹ ਜਦੋਂ ਬੱਤੀਆਂ ਬੁਝਿਆ ਕਰਨੀਆਂ, ਜਗ ਜਾ ਕਰਨੀਆਂ, ਜਿੱਥੇ ਜਿੱਥੇ ਉਹ ਜਗਣਗੇ ਉੱਥੇ ਤੇ ਬੰਬ ਡਿੱਗਣਗੇ।
ਹਾਂਜੀ, ਬਾਬਾ ਭਲੀ ਕਰੇ।
ਪਰ ਆਪਾਂ ਤੇ ਚਾਹੁੰਦੇ ਆ,
ਜਿਹੜੇ ਇੱਥੇ ਉਹਨਾਂ ਦੇ ਨਾਲ ਇਲਾਕੇ ਆ ਜਿੱਥੇ ਬੰਬ ਚੱਲਣੇ ਆ, ਤਾਂ ਮੈਂ ਤਾਂ ਕਹਿੰਦੀ ਉਹ ਵੀ ਬੜੇ ਲੋਕੀ ਸਮਾਨ ਢੋਆ ਢਵਾਈ ਕਿੱਥੇ ਘਰੋਂ ਬਘਰ ਹੋ ਜਾਂਦਾ ਬੰਦਾ।
ਉਹ ਨਾ ਹੀ ਚੱਲਣ ਬੰਬ ਗੱਲ।
ਮੈਂ ਤਾਂ ਕਹਿੰਦਾ ਜਿਹੜੇ ਮੇਨ ਮੇਨ ਟੱਪਦੇ ਆ ਨਾ ਲੀਡਰ ਲੂਡਰ ਜੇ ਸੱਟਾਂ ਪੜਾਏ, ਇਹਨਾਂ ਦੇ ਘਰਾਂ ਤੇ ਡਿੱਗਣੇ ਚਾਹੀਦੇ।
ਉਹਨਾਂ ਦੇ ਘਰਾਂ ਦੇ
ਇਹਨਾਂ ਨੇ ਆਪ ਤਾਂ ਸੇਫ ਹੋ ਜਾਣਾ, ਲੱਖਾਂ ਹੀ ਲੋਕੀ ਮਰਾ ਦੇਣੇ ਆ। ਕੁਝ ਬੰਦੇ, ਮੈਂ ਇਹ ਨਹੀਂ ਕਹਿੰਦਾ ਇੰਡੀਆ ਵਾਲੇ ਪਾਕਿਸਤਾਨ ਵਾਲੇ ਵੀ ਸਾਡੇ ਭਰਾ ਆ, ਸਾਰੇ ਆ, ਸਾਰੇ ਬੰਦੇ ਮਾੜੇ ਨਹੀਂ ਹੁੰਦੇ। ਕੁਝ ਸਾਡੇ ਇੰਡੀਆ ਦੇ ਬੰਦੇ ਵੀ ਮਾੜੇ ਆ, ਕੁਝ ਪਾਕਿਸਤਾਨ ਦੇ। ਥੋੜੇ ਜਿਹੇ ਬੰਦਿਆਂ ਕਰਕੇ ਆਪਾਂ ਬੇਗੁਨਾਹ ਕਿੰਨੇ ਬੰਦੇ ਮਰ ਜਾਣੇ ਆ, ਕਿੰਨਾ ਨੁਕਸਾਨ ਹੋ ਜਾਣਾ ਆ, ਕੋਈ ਫਾਇਦਾ ਨਹੀਂ ਹੋਣਾ। ਤੇ ਜਿਹੜਾ ਹੋਰ ਇੱਧਰ ਉੱਧਰ ਨੁਕਸਾਨ ਹੋਣਾ, ਤੁਹਾਨੂੰ ਕਿੰਨੇ ਖਰਚੇ ਵਰਚੇ ਹੋਣੇ, ਉਹ ਆਪਾਂ ਨੇ ਦੇਖ ਕੇ ਨਹੀਂ ਲਾਉਣੇ, ਲੜਾਈਆਂ ਤੇ ਲਾ ਲੈਣੇ ਆ। ਬਹੁਤ ਗਲਤ ਕੰਮ ਹੋਣ ਜਾ ਰਿਹਾ ਆ। ਪਰ ਬਾਕੀ ਹੁਣ ਆਪਣੇ ਕਹੇ ਨਾ ਕੀ ਹੋਣਾ ਆ, ਜੋ ਵੀ ਹੋਣਾ ਉਹ ਤਾਂ ਹੁਣ ਬਾਹਰ ਜਿਹੜੇ NRI ਵੀਰ ਬੈਠੇ ਆ, ਉਹਨਾਂ ਨੂੰ ਆਪਣੇ ਟੱਬਰਾਂ ਦੀਆਂ ਯਾਦਾਂ ਇੱਧਰ, ਮਤਲਬ ਉਹਨਾਂ ਨੂੰ ਫਿਕਰ ਪੈ ਜਾਣਾ ਵੀ ਸਾਡੇ ਟੱਬਰ ਆ ਇੰਡੀਆ ਦੇ ਵਿੱਚ ਕਿੱਦਾਂ ਆ, ਮਾਹੌਲ ਕਿੰਨਾ ਖਰਾਬ ਹੋ ਰਿਹਾ। ਅੱਗੇ ਯੂਕਰੇਨ ਤੇ ਉਹਦੇ ਵਿੱਚ ਲੜਾਈ ਹੋਈ ਸੀ, ਕਿੰਨਾ ਜ਼ਿਆਦਾ ਨੁਕਸਾਨ ਹੋਇਆ ਸੀ ਕਿ ਨਹੀਂ ਦਿਓਲ ਸਾਹਿਬ? ਇੰਨਾ ਜ਼ਿਆਦਾ ਨੁਕਸਾਨ ਹੋਇਆ, ਇੰਨੇ ਲੋਕਾਂ ਦੀ ਮੌਤ ਹੋ ਗਈ ਸੀ, ਸਾਰਾ ਕੁਝ ਹੋ ਗਿਆ ਤੇ ਕੀ
ਆ ਜਿਹੜਾ ਪਹਿਲਗਾਮ ਚ ਹੋਇਆ, ਇਹਨੇ ਹੀ ਫਸਾਦ ਪਵਾਏ ਆ। ਕੀ ਲੋੜ ਸੀ ਉੱਥੇ ਹਨਾ, ਜਿਹੜੇ ਬੰਦਿਆਂ ਨੇ ਹਾਂ ਲੜਾਈ ਛੇੜ ਕੇ, ਦੋ ਚਾਰ ਬੰਦਿਆਂ ਨੇ ਜਿਹੜੇ ਜਿੰਨੇ ਵੀ ਸੀਗੇ, ਲੜਾਈ ਛੇੜ ਕੇ ਕਿਸੇ ਦਾ ਟੱਬਰ ਮਾਰਤਾ, ਕਿਸੇ ਦਾ ਕੁਛ ਵੀ। ਤੁਸੀਂ ਤਾਂ ਚੁੱਪ ਕਰਕੇ ਬਹਿ ਗਏ ਨਹੀਂ, ਬਾਕੀ ਲੋਕਾਂ ਦੇ ਤਾਂ ਸਾਰਿਆਂ ਦਾ ਟੱਬਰਾਂ ਦਾ ਕੰਮ ਖਰਾਬ ਕੀਤਾ।
ਉਹੀ ਤਾਂ ਗੱਲ ਆ ਵੀ ਤੁਸੀਂ ਵੀ ਇਦਾਂ ਇਦਾਂ ਭਾਂਡੇ ਭੂੰਡੇ ਧੋਣੇ ਟਾਈਮ ਨਾਲ ਹੀ ਧੋ ਧੂ ਕੇ ਵਿਹਲੇ ਹੋ ਜਾਇਆ ਕਰੋ। ਪਰ ਆ ਇਹ 'ਚ ਗੱਲ ਯਾਰ, ਮੈਂ ਤੈਨੂੰ ਇਹ ਗੱਲ ਕਹਿਣਾ,
ਕੰਮ ਤਾਂ ਕਰਨਾ ਹੀ ਪੈਣਾ, ਰੋਟੀ ਤਾਂ ਖਾਣੀ ਪੈਣੀ ਹੈ।
ਬਾਕੀ ਕਿਸੇ ਨੇ ਇੱਕ ਮੈਂ ਸੁਣੀ ਇੰਟਰਵਿਊ, ਕਿਸੇ ਨੇ ਕਿਹਾ ਸੀ ਕੋਈ ਇਦਾਂ ਦਾ ਕੰਮ ਹੋਣਾ, ਦਾਣੇ ਦੂਣੇ ਰੱਖ ਲਓ, ਸਾਰਾ ਕੁਝ। ਆਪਣੀ ਤਾਂ ਕਣਕ ਵੀ ਦਿਓਲ ਸਾਹਿਬ ਖਰਾਬ ਹੋ ਗਈ।
ਖਰਾਬ ਹੋਈ ਹੈ ਰੱਬ ਲਈ ਕਣਕ ਲੈਣੀ ਹੈ। ਹੋਰ ਨਾ ਅੱਗੋਂ ਲੜਾਈ ਲੱਗ ਜਾਵੇ ਤਾਂ ਅਸੀਂ ਜਰਾ ਰੋਟੀ ਤੋਂ ਵੀ ਸਹੀ ਫੇਰ ਰਹੀਏ।
ਕੋਈ ਨਹੀਂ, ਆਪਣੇ ਬਥੇਰੇ ਮਾੜੇ ਮੋਟੇ ਚਾਉਣ ਵਾਲੇ ਹੈਗੇ ਆ, ਕਣਕ ਕੁਣਕ ਤਾਂ ਪਚਾਉਣਗੇ।
ਉਹ ਤਾਂ ਆਪ ਲੁੱਕ ਕੇ ਬਹਿ ਜਾਣੇ ਆ।
ਕੋਈ ਨਹੀਂ, ਦਿਨੇ ਤਾਂ ਤੁਰੇ ਫਿਰਨਾ, ਲੜਾਈ ਕਿਹੜੀ ਸਾਰੀ ਦਿਹਾੜੀ ਲੱਗੀ ਰਹਿਣੀ। ਪਰ ਜੇ ਲੜਾਈ ਲੱਗ ਗਈ ਮੈਨੂੰ ਇਹ ਥੋੜ੍ਹਾ ਹੁੰਦਾ ਰਾਤ ਨੂੰ ਥੋੜ੍ਹਾ, ਇਹ ਤਾਂ ਦਿਨ ਰਾਤ ਹੀ ਚੱਲਦੀ ਹੋਣੀ ਆ।
ਹਾਂ, ਦੋ ਏਦਾਂ ਨਹੀਂ ਪਤਾ ਮੈਨੂੰ, ਮੈਂ ਪਤਾ ਕਿ ਮੈਂ ਹਲੇ ਲੜਾਈ ਦੇ ਵਿੱਚ ਆਈ ਨਹੀਂ ਹਲੇ ਤੈਨੂੰ।
ਰੱਬ ਇਦਾਂ ਦਾ ਕਿਸੇ ਨੂੰ ਮੌਕਾ ਵੀ ਨਾ ਦਵੇ ਲੜਾਈ।
ਮੈਂ ਘਰ ਦੀ ਲੜਾਈ 'ਚ ਹੀ ਆਈ ਆ।
ਆਹੋ, ਮੈਂ ਕਿਹਾ ਜਿਹੜੀ ਤੀਵੀਂ ਆਦਮੀ ਦੇ ਹੁੰਦੀ ਹੈ ਲੜਾਈ, ਉਹ ਤਾਂ ਰਾਤ ਜੀ ਨੂੰ ਇੱਥੇ ਆ ਕੇ ਸ਼ਾਮਾਂ ਜੀਆਂ ਨੂੰ ਹੀ ਲੱਗਦੀ ਹੁੰਦੀ ਆ। ਇਹ ਪਤਾ ਨਹੀਂ ਹੁਣ ਪਾਕਿਸਤਾਨ ਦੀ ਤੇ ਇੰਡੀਆ ਦੀ। ਯਾਰ ਇੰਨੇ ਸਾਡੇ ਪਾਕਿਸਤਾਨ ਦੇ ਬੰਦੇ ਵੀ ਸਾਨੂੰ ਮਤਲਬ ਲਹਿੰਦੇ ਪੰਜਾਬ ਤੇ ਚੜ੍ਹਦੇ ਪੰਜਾਬ, ਮਸੀਂ ਤੇ ਹੁਣ ਸਾਡਾ ਏਕਾ ਬਣਨ ਲੱਗਾ ਸੀ, ਉਧਰੋਂ ਫੇਰ ਲੜਾਈਆਂ ਸ਼ੁਰੂ ਕਰ ਦਿੱਤੀਆਂ।
ਬੜਾ ਔਖਾ ਕੰਮ ਹੋ ਗਿਆ।
ਸਹੀ ਗੱਲ ਹੈ, ਬਹੁਤ ਔਖਾ ਕੰਮ।
ਮਸੀਂ ਗੱਲ ਬਣਨ ਲੱਗੀ ਸੀਗੀ ਵੀ ਲਹਿੰਦੇ ਪੰਜਾਬ ਤੇ ਆਪਣੇ ਬਦਲ ਹੁਣ ਆਉਣ ਜਾਣ ਖਿਡਾਰੀ ਵੀ।
ਆਏ ਅਸੀਂ ਤਾਂ ਉਹ ਇੱਕ ਗੱਲ ਉਹ ਵੀ ਤਾਂ ਆਪਾਂ ਤਾਂ ਇੱਥੇ ਜਾਣਾ ਸੀ, ਅਸੀਂ ਤਾਂ ਕੀਰਤਪੁਰ ਮੱਥਾ ਟੇਕਣ ਜਾਣਾ ਸੀਗਾ। ਅਸੀਂ ਤਾਂ ਸੋਚਦੇ ਸੀਗੇ, ਸਾਡੇ ਪਿੰਡ ਦੋ ਬੱਸਾਂ ਗਈਆਂ ਦੋ ਵਾਰੀ, ਤੇ ਸਾਡਾ ਪਿਛਲੇ ਸਾਲ ਵੀ ਇਦਾਂ ਹੀ ਰਹਿ ਗਿਆ, ਇਸ ਸਾਲ ਵੀ ਇਦਾਂ ਹੀ ਰਹਿ ਗਿਆ। ਮੈਂ ਕਿਹਾ ਚੱਲ ਹੁਣ ਜੇ ਕਿਤੇ ਬੱਸਾਂ ਸਾਡੇ ਜਾਂਦੀਆਂ ਹੀ ਰਹਿੰਦੀਆਂ ਨਨਕਾਣਾ ਸਾਹਿਬ।
ਨਨਕਾਣਾ ਸਾਹਿਬ, ਨਨਕਾਣਾ ਸਾਹਿਬ।
ਆਹੋ, ਕਰਤਾਰਪੁਰ
ਪਰ ਉਹਨਾਂ ਨੇ ਇਦਾਂ ਪਾਕਿਸਤਾਨ ਵਾਲਿਆਂ ਨੇ ਨਨਕਾਣਾ ਸਾਹਿਬ ਵਾਲਾ ਨਹੀਂ ਬੰਦ ਕੀਤਾ ਦਿਓ ਸਾਹਿਬ, ਮੈਂ ਸੁਣਿਆ ਅੱਜ।
ਰਸਤਾ ਬੰਦ ਨਹੀਂ ਗਾ, ਪਰ ਫੇਰ ਵੀ ਜਾਣ ਦਾ ਤਾਂ ਖਤਰਾ ਹੀ ਆ, ਡਰ ਤਾਂ ਲੱਗਦਾ ਹੀ ਆ ਪੰਜਾਬ ਨੂੰ ਹਨਾ।
ਹਾਂ, ਪਰ ਡਰ ਤਾਂ ਹੈਗਾ, ਇਹ ਤਾਂ ਗੱਲ ਹੈਗੀ ਆ, ਡਰ ਤਾਂ ਕਹਿੰਦੇ ਹੁੰਦੇ ਹੁੰਦਾ ਹੀ ਆ। ਤੂੰ ਹੁਣ ਕੀ ਕਰਨ ਲੱਗੀ?
ਚਲੋ, ਮੈਂ ਸਬਜ਼ੀ ਸਵੇਰ ਦੀ ਤਿਆਰੀ।
ਕਾਲੇ ਛੋਲੇ।
ਸਵੇਰ ਦੀਆਂ ਤਿਆਰੀਆਂ ਪਹਿਲਾਂ ਕਰਨੀਆਂ ਪੈਂਦੀਆਂ, ਕੀ ਕਰੀਏ।
ਸਹੀ ਗੱਲ ਆ।
ਹਾਂ, ਆ ਇੰਨਾ ਕੁ ਢਿੱਡ ਆ, ਇਹ ਹੀ ਨਹੀਂ ਭਰਦਾ। ਮੈਂ ਕਿਹਾ ਭੇਜ ਦਵਾਂ। ਇੱਕ ਤਾਂ ਨਖਰੇ ਬੜੇ ਕਰਦੇ ਖਾਣ।
ਇੱਕ ਸਾਡੇ ਕੋਲ ਟਾਈਮ ਨਹੀਂ ਸਾਡੇ ਕੋਲ ਲੱਗਦਾ, ਬਾਹਰ ਅੰਦਰ ਕਿੱਥੇ ਜਾ ਕੇ ਕੀ ਬਲੌਗ ਬਣਾਈਏ, ਕੀ ਸਿਸਟਮ ਹੈ ਨਾ।
ਸਾਨੂੰ ਕੋਈ ਦੱਸੇ ਤੇ ਸਹੀ ਵੀ ਅਸੀਂ ਕਿੱਦਾਂ ਬਣਾਈਏ,
ਸਾਨੂੰ ਮੈਸੇਜ ਕਰਿਆ ਕਰੋ ਯਾਰ, ਕਿੱਦਾਂ ਦੇ ਬਲੌਗ ਬਣਾਈਏ, ਕੀ ਸਿਸਟਮ ਬਣਾਏ, ਕਿੱਦਾਂ ਦੇ ਬਣਾਈਏ, ਸਾਨੂੰ ਯਾਰ ਇੰਨਾ ਦੱਸਿਆ ਕਰੋ, ਕਿਉਂਕਿ ਸਾਨੂੰ ਬਾਹਲਾ ਪਤਾ ਨਹੀਂਗਾ ਇਹਦੇ ਬਾਰੇ ਹਜੇ ਕੁਛ।
ਪ੍ਰੈਂਕ ਵਾਲੇ ਬਣਾਈਏ ਜਾਂ ਕਿੱਦਾਂ ਬਣਾਈਏ ਸਭ ਕਰਕੇ।
ਇਦਾਂ ਹੀ ਬੁੱਤਾ ਜਿਹਾ ਲਾਈ ਜਾਂਦੇ ਆ। ਸਾਨੂੰ ਦੱਸਿਆ ਕਰੋ ਵੀ ਆਹ ਬਣਾਇਆ ਕਰੋ, ਦੇਸੀ ਜਿਹੇ ਬੰਦੇ ਆ, ਸਿੱਧੀ ਗੱਲ ਆ। ਨਾ ਕੋਈ ਗੱਲ ਕਰਨ ਵਾਲੀ ਆਉਂਦੀ ਸਾਨੂੰ, ਨਾ ਕੋਈ ਸਪੀਚ ਆਉਂਦੀ ਆ।
ਲੈ ਮਾਂ,
ਕਈ ਮੈਂ ਦੇਖਿਆ ਉਦਾਂ ਹੀ ਬੋਲੀ ਬੋਲੀ ਜਾਂਦੇ ਆ, ਉਹੀ ਮਾੜਾ ਮੋਟਾ ਇਦਾਂ ਦਿਖਾਈ ਜਾਂਦੇ, ਲੋਕੀ ਚੰਗੇ ਦੇਖੀ ਜਾਂਦੇ ਆ, ਪਤਾ ਨਹੀਂ ਕੀ ਸਿਸਟਮ ਆ।
ਖਾ ਲਾ, ਉੱਥੇ ਬਹਿ ਕੇ ਖਾ ਲਾ, ਇੱਥੇ ਬਹਿ ਕੇ ਖਾ ਲਾ।
ਤੇ ਆਪਣੀਆਂ ਘਰੇ ਗੱਲਾਂ ਨਹੀਂ ਪਸੰਦ ਆਉਂਦੀਆਂ, ਪਤਾ ਨਹੀਂ ਕੀ ਸਿਸਟਮ ਆ।
ਚੱਲ ਉੱਥੇ ਬਹਿ ਜਾ, ਬਹਿ ਜਾ, ਇੱਥੇ ਬਹਿ ਖਾ ਲਾ।
ਤੇ ਸਾਨੂੰ ਜ਼ਰੂਰ ਦੱਸਿਆ ਕਰੋ ਕੀ ਬਣਾਇਆ ਕਰੀਏ, ਕੀ ਸਿਸਟਮ ਕਰਿਆ ਕਰੀਏ, ਹਨਾ, ਵੀ ਕੀ ਕੀ ਗੱਲ, ਸਾਨੂੰ ਥੋੜਾ ਜਿਹਾ ਇੰਨਾ ਕੁ ਜ਼ਰੂਰ ਦੱਸਿਆ ਕਰੋ ਵੀ ਆਪਾਂ ਉਸ ਹਿਸਾਬ ਨਾਲ ਬਲੌਗ ਬਣਾਇਆ ਕਰਾਂਗੇ।
ਆਹੋ, ਐਸਟੀਮੇਟ ਤਾਂ ਹੋਵੇ ਵੀ ਕੀ ਆ।
ਹਾਂ, ਹੁਣ ਬਾਹਰੋਂ ਕੋਈ ਆ ਰਿਹਾ, ਮਾਣੋ ਸੌਂਗ ਰਹੀ ਆ, ਦੇਖਦੇ ਆ ਕੌਣ ਸਿਸਟਮ।
ਕਾਲ ਦੇਖਦਾ ਕੈਰੀਅਰ ਮਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ, ਖਾਣਾ ਮਿਲ ਜਾਂਦੀਆਂ। ਕਿੱਥੋਂ ਆਇਆ ਤੂੰ?
ਹਰਕੀਰਤ ਪੂਰੀ ਖਬਰ ਲੈ ਕੇ ਆਇਆ ਕਿ
ਕਿੱਥੋਂ ਆਇਆ?
ਬਾਹਰੋਂ
ਉਹ ਕੀ ਇਹਦੇ ਹੱਥ 'ਚ ਕੀ ਫੜਿਆ ਹੈ?
ਹੋ ਗਿਆ।
ਨਹੀਂ, ਮੈਂ ਮਰ ਜਾਣੀ, ਮੁੰਡਾ ਬਾਹਰਲੀਆਂ ਖਾਣੋਂ ਹਟਦਾ ਹੀ ਨਹੀਂ ਇਹ।
ਰਾਤ ਨੂੰ ਵੀ ਕੋਕ, ਜਿਹੜੀ ਰੋਟੀ ਪਾਣੀ ਖਾਣੀ ਉਹ ਤਾਂ ਵੱਖਰੀ,
ਰੋਟੀ ਖਾਣੀ ਆ।
ਨਾ।
ਹਜੇ ਰੋਟੀ ਦੀ ਬਾਕੀ ਆ। ਉਸ ਕੀ ਖਬਰ ਲਿਆ, ਕਿੱਦਾਂ ਲੜਾਈ ਲੜੂਈ ਬਾਜੂਗਾ, ਲੜੂ? ਹੂੰ ਹੂੰ ਪੱਕਾ?
ਕੁੱਖ ਨਹੀਂ ਹੋਣਾ, ਕੁਛ ਨਹੀਂ ਹੋਣਾ।
ਚਲ ਠੀਕ ਆ।
ਚੱਲ ਵਧੀਆ ਗੱਲ ਆ।
ਨਾਲੇ ਤੂੰ ਕਹਿੰਦਾ ਸੀ ਇੱਧਰ ਉੱਧਰ ਵੀ ਕਦੇ ਬੰਬ ਸਿੱਟੇ ਆ, ਪਤਾ ਨਹੀਂ।
ਬਠਿੰਡੇ ਕਹਿੰਦੇ ਸੀ ਸੁੱਟੇ, ਬਠਿੰਡੇ।
ਬਠਿੰਡੇ ਬਾਦਲ ਕੇ ਪਿੰਡ,
ਬਾਦਲ ਕੇ ਪਿੰਡ ਬਠਿੰਡਾ ਆ।
ਬਠਿੰਡਾ ਹੀ ਆ, ਉੱਥੇ ਦਾ ਹੀ ਆ ਬਾਦਲ।
ਮੈਂ ਨਹੀਂ ਖਬਰ ਦੇਦਾ, ਮੈਨੂੰ ਤਾਂ ਘਬਰਾਹਟ ਜੀ ਹੋਣ ਲੱਗ ਪੈਂਦੀ। ਆਪਾਂ ਤਾਂ ਪਹਿਲਾਂ ਹੀ ਇੰਨੀ ਨਹੀਂ ਟੈਨਸ਼ਨ ਲੈ ਹੁੰਦੀ, ਜੋ ਹੁੰਦਾ ਉਹ ਦੇਖੀ ਜਾਊਗਾ। ਆਹ ਦੇਖੀ ਜੋ ਮੈਂ ਬਥੇਰੀ ਤੇ ਏਦਾਂ ਬੰਦਾ ਕਹਿੰਦਾ ਜੋ ਹੁੰਦਾ ਦੇਖੀ ਜਾਊ, ਫੇਰ ਵੀ ਚਿੰਤਾ ਜੀ ਹੋ ਜਾਂਦੀ ਆ ਤੇ ਨਹੀਂ
ਹਾਂ, ਸਹੀ ਗੱਲ ਆ।
ਉਹ
ਚੱਲ ਕਰ ਦੋ ਬੰਦ ਤੇ ਦੇਖੀ ਜਾਊ ਹੁਣ, ਦੇਖਦੇ ਕੱਲ ਨੂੰ ਕੀ ਹੁੰਦਾ। ਤਾਂ ਸਾਡੇ ਵੀ ਉੱਧਰ ਪਾਰਲੀ ਸਾਈਡ ਦੇ ਬਾਬਾ ਕਾਹਨਦਾਸ ਗੁਰਦੁਆਰੇ ਵੱਲ ਤਾਂ ਸਾਰੀਆਂ ਬੱਤੀਆਂ ਬੁਝਾਤੀਆਂ ਉਹਨਾਂ ਨੇ, ਤੇ ਦੇਖੋ ਹੁਣ ਕੀ ਹੁੰਦਾ ਹੈ।
ਬੱਤੀਆਂ,
ਬੱਤੀ, ਦੀਵਾ ਬੱਤੀ,
ਦੀਵਾ ਬੱਤੀ ਬੰਦ ਉਦੋਂ ਹੋਣੀ ਜਦੋਂ ਪੂਰੀ ਲੜਾਈ ਹੋਣੀ ਆ। ਪਰ ਆਪਾਂ ਇਹ ਚਾਹੁੰਦੇ ਆ ਵੀ ਸਾਰੇ ਜਣੇ ਤੁਸੀਂ ਸੋਸ਼ਲ ਮੀਡੀਆ ਤੇ ਇਹ ਖਬਰਾਂ ਫੈਲਾਓ ਵੀ ਇਹ ਲੜਾਈ ਨਹੀਂ ਹੋਣੀ ਚਾਹੀਦੀ। ਸੋਸ਼ਲ ਮੀਡੀਆ ਤੇ ਵੀ ਬਹੁਤ ਜ਼ਿਆਦੀ ਤਾਕਤ ਹੁੰਦੀ ਆ ਵੀ ਨਹੀਂ ਅਸੀਂ ਕੋਈ ਲੋਕ ਨਹੀਂ ਆ ਜਿਹੜੇ ਹਨਾ ਮੈਂ ਪਾਕਿਸਤਾਨ ਵਾਲੇ ਇੰਡੀਆ ਵਾਲੇ ਹੱਲਾ ਸ਼ੇਰੀ, ਮਤਲਬ ਅਸੀਂ ਐਂ ਕਰ ਦਾਂਗੇ, ਮੋਹਰੇ ਹੋ ਕੇ ਲੜਾਂਗੇ। ਯਾਰ ਕਿਹਨਾਂ ਨਾਲ, ਉਹ ਵੀ ਆਪਣੇ ਹੀ ਭਰਾ ਆ, ਕਿਹਨਾਂ ਨਾਲ ਲੜਨਾ ਤੁਸੀਂ, ਕੀ ਕਰਨਾ ਤੁਸੀਂ ਵੀ ਅਸੀਂ ਆਪਣੇ ਦੇਸ਼ ਲਈ ਜਾਨਾਂ ਦੇਵਾਂਗੇ। ਕੁਛ ਹੀ ਬੰਦੇ ਮਾੜੇ ਹੁੰਦੇ, ਬਾਕੀ ਬੇਕਸੂਰਾਂ ਦਾ ਕੋਈ ਕਸੂਰ ਨਹੀਂ। ਨਿਆਣੇ ਨਿੱਕੇ ਨਿੱਕੇ, ਕਿਸੇ ਬੰਬ ਨੇ ਕਿਸੇ ਗੋਲੀ ਨੇ ਕੋਈ ਚੰਗਾ ਮੰਦਾ ਆਦਮੀ ਨਹੀਂ ਦੇਖਣਾ, ਉਹਨੇ ਤਾਂ ਬਸ ਵੱਜ ਜਾਣਾ ਜਿਹਦੇ ਵੱਜਣਾ ਹੋਇਆ। ਇਸ ਕਰਕੇ ਵੀ ਬਹੁਤ ਨੁਕਸਾਨ ਹੋਣੇ ਆ। ਸਾਰੇ ਜਣੇ ਇਹ ਦੁਆ ਕਰੋ ਵੀ ਇਹ ਨਾ ਹੀ ਹੋਵੇ ਤੇ ਨਾ ਹੀ।
ਓਕੇ ਬਾਏ।
ਮੈਨੂੰ ਤੇ ਇਹ ਵੀ ਨਹੀਂ ਪਤਾ ਵੀ ਪਾਕਿਸਤਾਨ ਦਾ ਕੌਣ।
ਚਲੋ ਹੁਣ ਬਸ ਕਰੋ ਕਿ ਤੁਸੀਂ ਹੁਣ ਘਰੇ ਨਾ ਲੜਾਈ ਪਾ ਲਿਓ।
ਮੈਨੂੰ ਸ਼ੁਰੂ ਕਰ ਲੈਂਦੇ, ਚੁੱਪ ਕਰ ਜਾ, ਚੁੱਪ।
ਮੇਰੀ ਗੱਲ ਸੁਣ, ਕਿਤੇ ਉਹਦੀ ਲੜਾਈ ਕਰ ਕਰ ਤੇ ਘਰੇ ਨਾ ਲੜਾਈ ਪਾ ਕੇ ਬਹਿ ਜੇ।
ਘਰੇ ਨਹੀਂ, ਮਤਲਬ ਮੈਨੂੰ ਇਹ ਵੀ ਨਹੀਂ
ਉਦੋਂ ਉਹਦੇ ਲੜਾਈ ਲੜਾਈ ਕਰੀ, ਮੈਂ ਲੜਾਈ ਦੇ ਨਾਂ ਤੋਂ ਮੈਨੂੰ ਹੋਰ ਤਰ੍ਹਾਂ ਹੁੰਦੀ ਹੈ, ਬੰਦ ਕਰ ਦੋ ਹੁਣ ਬਸ।
ਵੀ ਮਤਲਬ ਮੈਨੂੰ ਤੇ ਇਹ ਵੀ ਨਹੀਂ ਪਤਾ ਵੀ ਪਾਕਿਸਤਾਨ ਵੱਲ ਕਿਹਦੇ ਆ, ਕਿ ਕੌਣ ਕੌਣ ਆ ਤੇ ਸਾਡੇ ਵੱਲ ਕੌਣ ਆ, ਪਤਾ ਨਹੀਂ ਲੱਗਦਾ।
ਦੇਖੀ ਹਟਣਾ ਥੋੜੀ ਇਹਨੇ, ਇਹ ਹਟਦੇ ਹੀ ਨਹੀਂ, ਇਹ ਨਹੀਂ ਹਟਦੇ।
ਓਕੇ, ਬਾਏ ਬਾਏ। ਤੇ ਸਾਰੇ ਜਣੇ ਦੁਆ ਕਰੋ ਇਹ ਲੜਾਈ ਨਾ ਹੋਵੇ, ਨਾ ਹੋਵੇ, ਨਾ ਹੋਵੇ।